ਤੇ ਪਾਣੀ ਦੀ ਸਪੀਡ ਦੇਖੋ ਤੁਸੀਂ, ਜਿੱਥੇ ਥੋੜਾ ਇਲਾਕਾ ਨੀਵਾਂ ਆ ਜਾਂਦਾ ਨਾ, ਉੱਥੇ ਤਾਂ ਪਾਣੀ ਦੇਖੋ ਕਿੰਨੀ ਤੇਜ਼ੀ ਦੇ ਨਾਲ ਅੱਗੇ ਵੱਧ ਰਿਹਾ।
5 ਦਿਨ ਇਹਦੇ ਨਾਲ ਖਪੇ ਆ।
ਹਾਂਜੀ।
ਤੇ ਮੁੜ ਕੇ ਆ ਖਸਮ ਚੜ ਗਿਆ।
ਠੀਕ ਹੈ ਜੀ।
ਉਦੋਂ ਦੇ ਇੱਥੇ ਬੈਠੇ, ਹੁਣ ਬੰਦੇ ਸਾਰੇ ਥੱਕੇ ਟੁੱਟੇ ਪਏ ਨੇ।
ਬਿਲਕੁਲ।
ਕਿਉਂ ਦਿਨੇ ਕੰਮ ਕਰਨ ਕਿ ਰਾਤ ਨੂੰ ਕੰਮ ਕਰਨ?
ਹਾਂਜੀ, ਸਾਰੇ ਵੀਰਾਂ ਤੇ ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਕਿ ਆਪਣੀ ਕੋਸ਼ਿਸ਼ ਜਾਰੀ ਹੈ ਕਿ ਘੱਗਰ ਦੀ ਸਹੀ ਤੇ ਪੁਖਤਾ ਇਨਫੋਰਮੇਸ਼ਨ, ਜਿਹੜੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚਾਈ ਜਾਵੇ। ਤੇ ਇਸ ਟਾਈਮ ਮੈਂ ਖੜਾ ਸੀਗਾ ਜੀ ਕੜੈਲ ਦੇ ਇਲਾਕੇ ਦੇ ਵਿੱਚ, ਤੇ ਇੱਥੋਂ ਦੇ ਕੀ ਹਾਲਾਤ ਨੇ, ਕਿਹੋ ਜਿਹੀਆਂ ਸਿਚੁਏਸ਼ਨਾਂ ਨੇ, ਉਹ ਤੁਹਾਡੇ ਨਾਲ ਮੈਂ ਜ਼ਰੂਰ ਸਾਂਝੇ ਕਰਦਾ। ਸਭ ਤੋਂ ਪਹਿਲਾਂ ਮੈਂ ਇੱਕ ਵਾਰ ਪਿਛਲੇ ਇਲਾਕਿਆਂ ਦੀ ਗੱਲ ਕਰਾਂ ਤੇ ਪਿਛਲੇ ਇਲਾਕਿਆਂ ਦੇ ਵਿੱਚ ਕੀ ਹਾਲਾਤ ਨੇ। ਕੱਲ ਜਿਵੇਂ ਖਨੌਰੀ ਤੇ ਚੀਕੇ ਤੋਂ ਮੈਂ ਤੁਹਾਡੇ ਨਾਲ ਕੁਝ ਵੀਡੀਓ ਸਾਂਝੀਆਂ ਕੀਤੀਆਂ ਸੀਗੀਆਂ। ਤੇ ਜੇਕਰ ਗੱਲ ਕਰਾਂ ਖਨੌਰੀ ਦੀ, ਖਨੌਰੀ ਇਸ ਟਾਈਮ ਜਿਹੜਾ ਪਾਣੀ ਦਾ ਪੱਧਰ ਹੈ, ਜਿਵੇਂ ਕਿ ਕੱਲ ਚੱਲ ਰਿਹਾ ਸੀ 750.6, ਲਗਭਗ ਉੱਥੇ ਕੀ ਹੀ ਬਣਿਆ ਹੋਇਆ ਹੈ, ਉੱਥੇ ਹੀ ਟਿਕ ਕੇ ਜਿਹੜਾ ਪਾਣੀ ਹੈ ਖਨੌਰੀ ਚੱਲ ਰਿਹਾ। ਤੇ ਜੇਕਰ ਗੱਲ ਕਰਾਂ ਚੀਕੇ ਦੀ, ਤੇ ਚੀਕੇ ਦੀ ਮੈਂ ਕੱਲ ਇੱਕ ਵੀਡੀਓ ਵੀ ਸਾਂਝੀ ਕੀਤੀ ਸੀਗੀ ਕਿ ਚੀਕੇ ਦਾ ਪਾਣੀ ਦਾ ਪੱਧਰ ਹੈ ਲਗਾਤਾਰ ਥੋੜਾ ਬਹੁਤਾ ਕਰਕੇ, ਥੋੜਾ ਬਹੁਤਾ ਕਰਕੇ ਇੱਕ ਅੱਧਾ ਇੰਚ, ਇੱਕ ਅੱਧਾ ਇੰਚ ਵੱਧ ਹੀ ਰਿਹਾ ਹੈ। ਤੇ ਕੱਲ ਜਿਹੜਾ ਪਾਣੀ ਦਾ ਪੱਧਰ, ਸ਼ਾਮੀ ਜਿਹੜੀ ਵੀਡੀਓ ਸਾਂਝੀ ਕੀਤੀ ਸੀਗੀ, ਉਸ ਦੇ ਵਿੱਚ ਕੱਲ ਚੀਕੇ ਪਾਣੀ ਦਾ ਪੱਧਰ ਸੀਗਾ ਜੀ 24 ਪੁਆਇੰਟ ਲਗਭਗ 7 ਕੁ ਦੇ ਕਰੀਬ। ਤੇ ਜੇ ਅੱਜ ਦੀ ਰਿਪੋਰਟ ਦੇ ਅਕੋਰਡਿੰਗ ਗੱਲ ਕਰਾਂ, ਅੱਜ ਦੇ ਅਕੋਰਡਿੰਗ ਗੱਲ ਕਰਾਂ, ਤਾਂ ਅੱਜ ਜਿਹੜਾ ਉੱਥੇ ਪਾਣੀ ਦਾ ਪੱਧਰ ਪਹੁੰਚ ਚੁੱਕਿਆ ਜੀ 24.8। ਕਿਤੇ ਨਾ ਕਿਤੇ ਚੀਕੇ ਜਿਹੜਾ ਪਾਣੀ ਦਾ ਪੱਧਰ ਹੈ ਥੋੜਾ ਬਹੁਤਾ ਵੱਧ ਹੀ ਰਿਹਾ। ਤੇ ਜੇਕਰ ਗੱਲ ਕਰੀਏ ਆਪਾਂ ਖਨੌਰੀ ਦੀ, ਖਨੌਰੀ ਜਿਹੜਾ ਪਾਣੀ ਹੈ ਲਗਾਤਾਰ ਇੱਕ ਦੋ ਦਿਨਾਂ ਤੋਂ ਟਿਕਿਆ ਹੋਇਆ। ਉਸ ਦਾ ਇਹ ਕਾਰਨ ਹੈ, ਇੱਕ ਤਾਂ ਉੱਥੇ ਡਾਫ ਲੱਗੀ ਹੋਈ ਹੈ ਤੇ ਇਸ ਕਰਕੇ ਵੀ ਥੋੜਾ ਜਿਹਾ ਉੱਥੇ ਪਾਣੀ ਦਾ ਪੱਧਰ ਜਿਹੜਾ ਟਿਕਿਆ ਹੋਇਆ ਹੈ। ਜਿਵੇਂ ਅੱਗੇ ਉਹ ਪਾਣੀ ਰਿਲੀਜ਼ ਹੋਏਗਾ, ਪਾਣੀ ਨਿਕਲੇਗਾ, ਤਾਂ ਕਿਤੇ ਨਾ ਕਿਤੇ ਉੱਥੇ ਪਾਣੀ ਦਾ ਪੱਧਰ ਸ਼ਾਇਦ ਘਟਣਾ ਸ਼ੁਰੂ ਹੋ ਜਾਏਗਾ। ਤੇ ਜੇਕਰ ਗੱਲ ਕਰੀਏ ਚੀਕੇ ਦੀ, ਚੀਕੇ ਦਾ ਪਾਣੀ ਪੱਧਰ ਵੱਧ ਕਿਉਂ ਰਿਹਾ? ਇੱਕ ਤਾਂ ਗੱਲ ਇਹ ਹੈ ਕਿ ਪਿੱਛੋਂ ਜਿਹੜਾ ਮਾਰਕੰਡੇ ਦਰਿਆ ਦਾ, ਟਾਂਗਰੀ ਨਦੀ ਦਾ ਪਾਣੀ ਲਗਾਤਾਰ ਉੱਥੇ ਆ ਰਿਹਾ, ਤੇ ਦੂਜਾ ਉੱਥੇ ਇੱਕ ਹਾਂਸੀ ਬੁਟਾਣਾ ਨਹਿਰ ਹੈ, ਜਿਸ ਕਰਕੇ ਉਹਦੇ ਨਾਲ ਡਾਫ ਲੱਗਣ ਕਰਕੇ ਥੋੜਾ ਬਹੁਤਾ ਉੱਥੇ ਪਾਣੀ ਰੁਕਣਾ ਸ਼ੁਰੂ ਹੋ ਗਿਆ। ਤੇ ਜਿਵੇਂ ਪਿਛਲੇ ਨਾਲ ਦੇ ਕੁਝ ਇਲਾਕੇ ਨੇ, ਜਿਹੜੀਆਂ ਪੈਲੀਆਂ ਵਗੈਰਾ ਨੇ, ਤੇ ਉੱਥੋਂ ਦੀ ਜਿਹੜੀ ਫਸਲ ਹੈ ਉਹਦੇ ਵਿੱਚ ਪਾਣੀ ਫਿਰ ਚੁੱਕਿਆ ਹੈ। ਤੇ ਲਾਗੇ ਬੰਨੇ ਦੇ ਘੱਗਰ ਦੇ ਇਲਾਕੇ, ਲਾਗੇ ਬੰਨੇ ਜਿੰਨੇ ਵੀ ਇਲਾਕੇ ਨੇ ਚੀਕੇ ਦੇ, ਤੇ ਬਹੁਤ ਸਾਰੇ ਕਿਸਾਨ ਭਰਾਵਾਂ ਦੀਆਂ ਫਸਲਾਂ ਵੀ ਉੱਥੇ ਖਰਾਬ ਹੋਈਆਂ ਨੇ। ਤੇ ਜਿਵੇਂ ਕਿ ਤੁਹਾਡੇ ਨਾਲ ਵੀਡੀਓ ਵੀ ਸਾਂਝੀ ਕੀਤੀ ਸੀ, ਤੇ ਇੱਕ ਵਾਰ ਫਿਰ ਤੋਂ ਦੱਸਦਾ ਕਿ ਜਿਹੜਾ ਖਨੌਰੀ ਹੈ, ਅੱਜ ਦੀ ਰਿਪੋਰਟ ਦੇ ਅਕੋਰਡਿੰਗ ਜਿਹੜਾ ਪਾਣੀ ਦਾ ਪੱਧਰ ਹੈ ਉੱਥੇ ਚੱਲ ਰਿਹਾ 750.6, ਜੋ ਕਿ ਕਾਫੀ ਦਿਨਾਂ ਤੋਂ ਟਿਕਿਆ ਹੋਇਆ। ਤੇ ਜੇਕਰ ਗੱਲ ਕਰੀਏ ਚੀਕੇ ਦੀ, ਤੇ ਚੀਕੇ ਜਿਹੜਾ ਪਾਣੀ ਦਾ ਪੱਧਰ ਇਸ ਟਾਈਮ 24.8, ਕੱਲ੍ਹ ਨਾਲੋਂ ਥੋੜਾ ਬਹੁਤਾ ਅੱਜ ਅੱਧਾ ਇੰਚ, 1 ਇੰਚ ਵਧਿਆ। ਤੇ ਫਿਲਹਾਲ ਜੇਕਰ ਹੁਣ ਮੈਂ ਗੱਲ ਕਰਾਂ, ਹੁਣ ਮੈਂ ਕੜੈਲ ਖੜਾ ਸੀ, ਤੇ ਕੜੈਲ ਦੇ ਵਿੱਚ ਲਾਗੇ ਬੰਨੇ ਦੇ ਇਲਾਕਿਆਂ ਦੇ ਇਸ ਟਾਈਮ ਦੇ ਕੀ ਹਾਲਾਤ ਨੇ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦਾ। ਤੇ ਜਿਵੇਂ ਕਿ ਮੈਂ ਕੜੈਲ ਦੇ ਇਲਾਕੇ ਤੋਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਦੀ ਕੋਸ਼ਿਸ਼ ਕਰ ਰਿਹਾ, ਤੇ ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ ਕਿ ਪਾਣੀ ਉਸੇ ਹੀ ਤਦਾਦ ਦੇ ਵਿੱਚ, ਓਨੀ ਹੀ ਗਤੀ ਦੇ ਵਿੱਚ ਅੱਗੇ ਵਧਦਾ ਹੋਇਆ ਨਜ਼ਰ ਆ ਰਿਹਾ। ਤੇ ਮੈਂ ਇੱਥੇ ਵੀਰਾਂ ਨਾਲ ਗੱਲਬਾਤ ਵੀ ਕੀਤੀ ਹੈ, ਤੇ ਉਹਨਾਂ ਨੇ ਮੇਰੀ ਜੋ ਜਾਣਕਾਰੀ ਸਾਂਝੀ ਕੀਤੀ ਹੈ ਮੇਰੇ ਨਾਲ ਕਿ ਜਿਹੜਾ ਪਾਣੀ ਇੱਥੇ ਵੀ ਹੈ ਇੱਕ ਦੋ ਦਿਨ ਤੋਂ ਟਿਕ ਕੇ ਉਸੇ ਹੀ ਲੈਵਲ ਤੇ ਚੱਲ ਰਿਹਾ। ਜੇ ਗੱਲ ਕਰੀਏ ਪਾਣੀ ਦੀ ਸਪੀਡ ਦੀ, ਪਾਣੀ ਆ ਕਾਫੀ ਤੇਜ਼ੀ ਦੇ ਨਾਲ ਰਿਹਾ ਤੇ ਲਗਾਤਾਰ ਕਾਫੀ ਲੰਬੇ ਸਮੇਂ ਤੋਂ ਜਿਹੜੇ ਕਿਸਾਨ ਵੀਰ ਨੇ ਡਿਊਟੀਆਂ ਦੇ ਰਹੇ ਨੇ, ਨੱਕਿਆਂ ਤੇ ਪਹਿਰੇਦਾਰੀ ਕਰ ਰਹੇ ਨੇ ਤੇ ਰਾਤ ਦਿਨ ਇੱਥੇ ਟਿਕੇ ਹੋਏ ਨੇ। ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ, ਮੰਜੇ, ਬਿਸਤਰੇ, ਰੋਟੀ ਪਾਣੀ ਸਾਰਾ ਕੁਝ ਇੱਥੇ ਹੀ ਹੈ ਤੇ ਲਗਾਤਾਰ ਇਹ ਵੀਰਾਂ ਦੀ ਹਿੰਮਤ ਹੈ ਕਿ ਲਗਾਤਾਰ ਲੱਗੇ ਹੋਏ ਨੇ ਤੇ ਕਾਫੀ ਦਿਨਾਂ ਤੋਂ, ਜਿਵੇਂ ਕਿ ਮੈਂ ਪਹਿਲਾਂ ਵੀ ਗੱਲਬਾਤ ਕੀਤੀ ਸੀ, ਕੁਛ ਵੀਰ ਤਾਂ ਇੱਦਾਂ ਦੇ ਵੀ ਨੇ ਜਿਹੜੇ ਲਗਾਤਾਰ ਮਹੀਨਾ ਮਹੀਨਾ ਹੋ ਚੱਲਿਆ ਉਹ ਇੱਥੇ ਨੱਕਿਆਂ ਤੇ ਬੈਠੇ ਹੋਏ ਨੇ। ਸਾਹਮਣੇ ਇਸ ਤਰ੍ਹਾਂ ਵੀਰਾਂ ਨੇ ਟਰਾਲੀਆਂ ਲਾਈਆਂ ਹੋਈਆਂ ਨੇ, ਆਪਣੇ ਮੰਜੇ ਬਿਸਤਰੇ ਇੱਦਾਂ ਹੀ ਇੱਥੇ ਜਚਾ ਰੱਖੇ ਨੇ ਤੇ ਮਤਲਬ ਜਿੰਨੀ ਦੇਰ ਪਾਣੀ ਨਹੀਂ ਘਟਦਾ ਇੱਥੋਂ ਤੇ ਉਨੀ ਦੇਰ ਇੱਥੇ ਇਹਨਾਂ ਦੀ ਪਹਿਰੇਦਾਰੀ ਜਾਰੀ ਹੈ, ਇੱਥੇ ਨੱਕਿਆਂ ਤੇ ਪਹਿਰਾ ਦੇ ਰਹੇ ਨੇ। ਪਰ ਲਾਗੇ ਜਾ ਕੇ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਪਾਣੀ ਆ ਕਾਫੀ ਤੇਜ਼ੀ ਦੇ ਨਾਲ ਰਿਹਾ ਹੈ ਤੇ ਜਿਵੇਂ ਕਿ ਹੁਣੇ ਹੁਣੇ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਜਾਣਕਾਰੀ ਕਿ ਖਨੌਰੀ ਜਿਹੜਾ ਪਾਣੀ ਦਾ ਪੱਧਰ ਹੈ ਉੱਥੇ ਕੀ ਹੀ ਟਿਕਿਆ ਹੋਇਆ 750.6। ਤੇ ਗੱਲ ਕਰ ਰਹੇ ਸੀ ਆਪਾਂ ਚੀਕੇ ਦੀ, ਤੇ ਚੀਕੇ ਕਿਤੇ ਨਾ ਕਿਤੇ ਪਾਣੀ ਥੋੜ੍ਹਾ ਬਹੁਤਾ ਵੱਧ ਰਿਹਾ। ਅੱਜ ਜਿਹੜਾ ਪਾਣੀ ਦਾ ਪੱਧਰ ਉੱਥੇ ਚੱਲ ਰਿਹਾ ਜੀ 24.8 ਤੇ ਉਮੀਦ ਜ਼ਰੂਰ ਜਾਰੀ ਹੈ। ਕੁਛ ਪਿੱਛੇ ਵੀਰਾਂ ਨਾਲ ਗੱਲਬਾਤ ਵੀ ਹੋਈ ਸੀ, ਕੱਲ੍ਹ ਵੀ ਮੈਂ ਉੱਥੇ ਜਾ ਕੇ ਆਇਆ ਸੀਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਅੱਜ ਰਾਤ ਤੱਕ ਜਾਂ ਸਵੇਰ ਤੱਕ ਕਿਤੇ ਨਾ ਕਿਤੇ ਉੱਥੇ ਵੀ ਪਾਣੀ ਦਾ ਪੱਧਰ ਘਟਣਾ ਸ਼ੁਰੂ ਹੋ ਜਾਏਗਾ। ਤੇ ਫਿਲਹਾਲ ਇੱਥੇ ਕੁਛ ਕਿਸਾਨ ਵੀਰ ਮੇਰੇ ਭਰਾ ਬੈਠੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਟਾਈਮ ਲਾਈਕ ਕੜੈਲ ਦੇ ਇਲਾਕੇ ਦੇ ਵਿੱਚ ਕਿਹੋ ਜਿਹੇ ਹਾਲਾਤ ਨੇ ਤੇ ਕਿੰਨੇ ਕੁ ਟਾਈਮ ਤੋਂ ਵੀਰ ਇੱਥੇ ਜਿਹੜੀ ਇਹ ਨੱਕੇ ਦੇ ਪਹਿਰੇਦਾਰੀ ਕਰ ਰਹੇ ਨੇ। ਮੇਰੀ ਕੋਸ਼ਿਸ਼ ਜਾਰੀ ਸੀ ਕਿ ਗਰਾਊਂਡ ਲੈਵਲ ਤੇ ਜਾ ਕੇ ਮੇਰੇ ਕਿਸਾਨ ਵੀਰ ਜਿੱਦਾਂ ਲੱਗੇ ਹੋਏ ਨੇ, ਜੱਦੋ-ਜਹਿਦ ਕਰ ਰਹੇ ਨੇ ਤੇ ਉਹਨਾਂ ਜਿਹੜੀਆਂ ਹਾਲਾਤ ਨੇ, ਸਿਚੁਏਸ਼ਨਾਂ ਨੇ, ਉਹ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂ। ਤੇ ਫਿਲਹਾਲ ਕੜੈਲ ਤੋਂ ਕੁਝ ਮੇਰੇ ਭਰਾ ਮੌਜੂਦ ਸੀ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਭਾਜੀ ਜੇਕਰ ਗੱਲ ਕਰੀਏ ਫਿਲਹਾਲ ਹੁਣ ਕੜੈਲ ਦੇ ਵਿੱਚ ਕਿਹੋ ਜਿਹੇ ਹਾਲਾਤ ਨੇ, ਪਾਣੀ ਦਾ ਪੱਧਰ ਉੱਥੇ ਹੀ ਟਿਕਿਆ ਹੋਇਆ ਜਾਂ ਕੋਈ ਇਹਦੇ ਵਿੱਚ ਵਾਧਾ ਹੋਇਆ ਹੈ?
ਹਾਲਾਤ ਤਾਂ ਮੇਰਾ ਵੀਰ ਸਾਡੇ ਵਾਸਤੇ ਉਵੇਂ ਦੀ ਨੇ, ਬਿਲਕੁਲ ਨਹੀਂ ਘਟੇ।
ਠੀਕ ਹੈ ਜੀ,
ਅੱਜ 8-10 ਦਿਨ ਹੋ ਗਏ ਨੇ, ਹਰੇਕ ਕਿਸਾਨ ਦਿਨੇ ਵੀ ਜਾਗਦਾ ਪਿਆ, ਰਾਤ ਨੂੰ ਵੀ ਜਾਗਦਾ ਪਿਆ, ਬੁਰਾ ਹਾਲ ਹੋਇਆ ਪਿਆ।
ਹਾਂਜੀ ਹਾਂਜੀ।
ਤੇ ਪਿੱਛੇ ਪਾਣੀ ਕਹਿੰਦੇ ਨੇ ਘੱਟ ਏ, ਸਾਡੇ ਇੱਥੇ ਘੱਟ ਨਹੀਂ ਹੁੰਦਾ ਪਿਆ ਹੈਂ।
ਹਾਂਜੀ ਹਾਂਜੀ ਹਾਂਜੀ
ਹੁਣ ਬੰਦੇ ਸਾਰੇ ਥੱਕੇ ਟੁੱਟੇ ਪਏ ਨੇ, ਕਿਉਂ ਦਿਨੇ ਕੰਮ ਕਰਨ ਕਿ ਰਾਤ ਨੂੰ ਕੰਮ ਕਰਨ ਹੈਂ?
ਬਿਲਕੁਲ, ਹਾਂਜੀ ਹਾਂਜੀ
ਇਹ ਪਤਾ ਨਹੀਂ ਹੁਣ ਕੋਈ ਸਰਕਾਰਾਂ ਦਾ ਸਿਸਟਮ ਹੈ ਕਿ ਕੀ ਸਿਸਟਮ ਹੈ।
ਹਾਂਜੀ ਹਾਂਜੀ
ਮੇਰਾ ਵੀਰ ਪਾਣੀ ਤਾਂ ਥੱਲੇ ਜਾਂਦਾ ਨਹੀਂ ਪਿਆ, ਬਾਰਿਸ਼ ਕਿਤੇ ਹੈ ਨਹੀਂ, ਤੇ ਸਾਨੂੰ ਆਖ ਦਿੰਦੇ ਨੇ ਚੀਕੇ ਤੋਂ ਉਰੋਂ ਉਰੋਂ ਪਾਣੀ ਫੁੱਲ ਏ, ਪਿੱਛੇ ਪਤਾ ਨਹੀਂ ਕੀ ਚੱਕਰ ਹੈ, ਪਿੱਛੇ ਕਿਉਂ ਨਹੀਂ ਫੁੱਲ।
ਹਾਂਜੀ ਹਾਂਜੀ ਬਿਲਕੁਲ। ਜਿਵੇਂ ਕੱਲ੍ਹ ਮੈਂ ਚੀਕੇ ਵੀ ਜਾ ਕੇ ਆਇਆ ਤਾਂ ਉੱਥੇ ਲਗਾਤਾਰ 1-2 ਇੰਚ 1-2 ਇੰਚ ਪਾਣੀ ਦਾ ਪੱਧਰ ਵੱਧ ਹੀ ਰਿਹਾ।
ਬਿਲਕੁਲ ਜੀ ਬਿਲਕੁਲ।
ਹਾਂਜੀ, ਤੇ ਸਮਝ ਨਹੀਂ ਆ ਰਿਹਾ ਕਿ ਪਾਣੀ ਇੰਨਾ ਕਿੱਥੋਂ ਆ ਰਿਹਾ ਹੈ।
ਨਹੀਂ ਹੁਣ ਇਹ ਸਸਤੇ ਡਰੀ ਜਾਂਦੇ ਵੀ ਇਹ ਹੁੰਦਾ ਕੀ ਪਿਆ।
ਹਾਂਜੀ ਹਾਂਜੀ
ਨਹੀਂ ਅੱਗੇ ਬਾਰਿਸ਼ ਹੁੰਦੀ ਸੀ, ਕਦੀ ਚੜ ਜਾਂਦਾ ਕਦੀ ਉੱਤਰ ਜਾਂਦਾ, ਇਹ ਤਾਂ ਇੱਕ ਤਾਰ ਹੀ ਫੜੀ ਖਲੋਤਾ।
ਬਿਲਕੁਲ, ਹਾਂਜੀ, ਇੱਕ ਜਗ੍ਹਾ ਤੇ ਟਿਕਿਆ ਹੋਇਆ ਤੇ ਲਗਾਤਾਰ ਮੈਨੂੰ ਲੱਗਦਾ ਆਪਾਂ ਨੂੰ ਮਹੀਨਾ ਡੇਢ ਮਹੀਨਾ ਹੋ ਚੱਲਿਆ ਆਪਾਂ ਨੂੰ ਪਹਿਰੇਦਾਰੀ ਕਰਦਿਆਂ ਹੋਇਆ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਤੇ ਜਿਵੇਂ ਕਿ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝਾ ਕਰ ਰਿਹਾ ਸੀ ਕਿ ਰੋਟੀ ਪਾਣੀ ਸਾਰਾ ਕੁਝ ਸੋਣਾ ਕਰਨਾ ਇੱਥੇ ਹੀ ਆ ਵੀਰਾਂ ਦਾ। ਇੱਦਾਂ ਭਾਜੀ ਉਹਨਾਂ ਨੇ ਬਿਸਤਰੇ ਲਾ ਰੱਖੇ ਨੇ, ਚੱਪੇ ਚੱਪੇ ਦੇ ਕਿਸਾਨ ਵੀਰ ਮੌਜੂਦ ਨੇ ਤੇ ਫਿਲਹਾਲ ਕੁਝ ਇਹੋ ਜਿਹੇ ਹਾਲਾਤ ਬਣੇ ਹੋਏ ਨੇ ਕਿਉਂਕਿ ਨਾ ਤਾਂ ਪਾਣੀ ਘਟਣ ਦਾ ਨਾਂ ਲੈ ਰਿਹਾ, ਕੁਛ ਕੁ ਦਿਨਾਂ ਤੋਂ ਪਾਣੀ ਉੱਥੇ ਹੀ ਟਿਕਿਆ ਖੜਾ ਹੈ। ਜਿਵੇਂ ਖਨੌਰੀ ਦੀ ਗੱਲਬਾਤ ਕਰ ਰਹੇ ਸੀਗੇ, ਖਨੌਰੀ ਵੀ ਪਾਣੀ 750.6 ਦੇ ਲਾਗੇ ਬੰਨੇ ਟਿਕਿਆ ਹੋਇਆ ਹੈ। ਚੀਕੇ ਦੀ ਗੱਲ ਕਰੀਏ ਤੇ ਚੀਕੇ ਕਿਤੇ ਨਾ ਕਿਤੇ 1-2 ਇੰਚ ਕਰਕੇ 1-2 ਇੰਚ ਕਰਕੇ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਵੱਧਦਾ ਹੀ ਪਿਆ।
ਤੇ ਭਾਜੀ, ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਇੱਥੇ ਪਹਿਰੇਦਾਰੀ ਕਰਦਿਆਂ ਨੂੰ ਲਗਭਗ?
ਸਾਨੂੰ ਨਾ ਮੇਰਾ ਵੀਰ 25 ਤਰੀਕ 24 ਤੋਂ ਪਹਿਲਾਂ ਸਾਨੂੰ ਬਾਰਿਸ਼ ਹੋ ਗਈ ਸੀ।
ਹਾਂਜੀ।
ਵੱਡੀਆਂ ਦੋ ਬਾਰਿਸ਼ਾਂ ਨੇ ਸਾਡੇ ਝੋਨੇ ਡੁਬੋਣ ਵਰਗੇ ਕਰਤੇ ਸੀ।
ਹਾਂਜੀ ਹਾਂਜੀ ਬਿਲਕੁਲ।
ਇਹ ਝੋਨਿਆਂ ਤੇ ਪਹਿਲਾਂ ਤਾਂ ਅਸੀਂ ਇਹਦਾ ਕੱਢਿਆ ਪਾਣੀ, ਉਹ ਮੋਟਰ ਤੁਸੀਂ ਵੇਖੀਆਂ ਨੇ ਚੱਲਦਿਆਂ ਨੂੰ।
ਹਾਂਜੀ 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 ਹਾਂਜੀ
ਪਹਿਲਾਂ 5 ਦਿਨ ਇਹਦੇ ਨਾਲ ਖਪੇ ਆ ਤੇ ਮੁੜ ਕੇ ਆ ਖਸਮ ਚੜ ਗਿਆ, ਉਦੋਂ ਦੇ ਇੱਥੇ ਬੈਠੇ ਆ ਹੈਂ।
ਹਾਂਜੀ। ਠੀਕ ਹੈ ਜੀ। ਬਿਲਕੁਲ ਜੀ।
ਤੇ ਅੱਜ ਤੁਸੀਂ ਲਾ ਲਓ 9 ਤਰੀਕ ਹੋ ਗਈ ਏ ਹੈਂ, ਤੇ 1 ਤਰੀਕ ਦੇ ਬੈਠੇ ਹੋਏ ਆ।
ਹਾਂਜੀ। ਬਿਲਕੁਲ, ਹਾਂਜੀ। ਹਾਂਜੀ ਹਾਂਜੀ
ਤੇ ਇਹ ਹੁਣ ਇਹ ਨਹੀਂ ਸਾਨੂੰ ਪਤਾ ਲੱਗਦਾ ਪਿਆ ਵੀ ਇਹ ਕਦੋਂ ਘਟੇਗਾ।
ਹਾਂਜੀ।
ਵਿਸ਼ਵਾਸ ਵੀ ਸਾਡਾ ਉੱਡ ਗਿਆ ਹੈਂ।
ਬਿਲਕੁਲ, ਮਤਲਬ ਕਿ ਇੰਨਾ ਲੰਬਾ ਪਾਣੀ ਕਦੇ ਚੱਲਿਆ ਨਹੀਂ ਜਿੰਨਾ ਐਤਕੀ ਚੱਲ ਗਿਆ।
ਨਹੀਂ ਨਹੀਂ, ਕਦੀ ਨਹੀਂ ਚੱਲਿਆ ਮੇਰੇ ਵੀਰ, ਕਦੀ ਨਹੀਂ ਚੱਲਿਆ ਕਦੀ।
ਤੇ ਜਿਵੇਂ ਕਿ ਮੈਂ ਭਾਜੀ ਹੁਣਾਂ ਨਾਲ ਗੱਲਬਾਤ ਕੀਤੀ ਕਿ ਇਸ ਟਾਈਮ ਇਹ ਬਿਲਕੁਲ ਥੱਕੇ ਪਏ ਨੇ, ਕਿਉਂਕਿ ਟਾਈਮ ਬਹੁਤ ਹੋ ਚੱਲਿਆ ਪਹਿਰੇਦਾਰੀ ਕਰਦਿਆਂ ਨੂੰ, ਲਗਾਤਾਰ ਰਾਤ ਦਿਨ ਜਾਗਣਾ ਬਹੁਤ ਔਖਾ ਹੁੰਦਾ ਹੈ। ਇੱਕ ਬੰਨੇ ਤਾਂ ਫਸਲਾਂ ਤਿਆਰ ਖੜੀਆਂ ਨੇ ਤੇ ਦੂਜੇ ਬੰਨੇ ਘੱਗਰ ਦਾ ਡਰ ਜਿਹੜਾ ਸਤਾਉਂਦਾ ਪਿਆ ਹੈ। ਕਿਤੇ ਨਾ ਕਿਤੇ ਇਹ ਬਹੁਤ ਔਖੀ ਸਿਚੁਏਸ਼ਨ ਹੈ ਇਹਦੇ ਨਾਲ ਡੀਲ ਕਰਨਾ। ਤੇ ਅੱਗੇ ਦੀ ਜੋ ਵੀ ਜਾਣਕਾਰੀ ਰਹਿੰਦੀ ਹੈ, ਹਾਲਾਤ ਰਹਿੰਦੇ ਨੇ, ਗਰਾਊਂਡ ਲੈਵਲ ਤੋਂ ਮੈਂ ਕਿਸਾਨ ਭਰਾਵਾਂ ਨਾਲ ਮਿਲ ਕੇ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਦੇ ਰਵਾਂਗਾ। ਤੇ ਪਾਣੀ ਦੀ ਸਪੀਡ ਦੇਖੋ ਤੁਸੀਂ, ਜਿੱਥੇ ਥੋੜਾ ਇਲਾਕਾ ਨੀਵਾਂ ਆ ਜਾਂਦਾ ਨਾ, ਉੱਥੇ ਤਾਂ ਪਾਣੀ ਦੇਖੋ ਕਿੰਨੀ ਤੇਜ਼ੀ ਦੇ ਨਾਲ ਅੱਗੇ ਵੱਧ ਰਿਹਾ। ਤੇ ਜਿਵੇਂ ਕਿ ਗੱਲਬਾਤ ਕਰ ਰਿਹਾ ਸੀ ਕਿ ਮੈਂ ਤਸਵੀਰਾਂ ਜੋ ਸਾਂਝੀਆਂ ਕਰ ਰਿਹਾ, ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਕੜੈਲ ਦੇ ਇਲਾਕੇ ਚੋਂ। ਕੜੈਲ ਦੇ ਨਾਲ ਲੱਗਦੇ ਜਿਹੜੇ ਪਿੰਡ ਨੇ, ਨਾਲ ਲੱਗਦੇ ਜਿਹੜੇ ਖੇਤ ਨੇ, ਇਸ ਸਾਈਡ ਸਾਹਮਣੇ ਰਹਿ ਗਿਆ ਕੜੈਲ ਪਿੰਡ, ਤੇ ਕੜੈਲ ਪਿੰਡ ਦੇ ਲਾਗੇ ਜਿਹੜਾ ਪੁਲ ਹੈ, ਉਸ ਪੁਲ ਤੋਂ ਜਿਹੜੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਤੇ ਜਿਵੇਂ ਕਿ ਵੀਰਾਂ ਨਾਲ ਵੀ ਗੱਲਬਾਤ ਕਰਕੇ ਆਇਆ ਤਾਂ ਵੀਰ ਕਹਿ ਰਹੇ ਕਿ ਸਾਡੀ ਰਾਤਾਂ ਦੀ ਨੀਂਦ ਉੱਡੀ ਪਈ ਹੈ, ਰਾਤ ਨੂੰ ਜਾਗਣਾ ਪੈਂਦਾ, ਦਿਨ ਨੂੰ ਵੀ ਜਾਗਣਾ ਪੈਂਦਾ, ਟਾਈਮ ਬਹੁਤ ਲੰਬਾ ਹੋ ਚੁੱਕਿਆ ਹੈ। ਇੰਨੇ ਲੰਬਾ ਟਾਈਮ ਰਾਖੀ ਕਰਨਾ ਕਿਤੇ ਨਾ ਕਿਤੇ ਭਰਾਵਾਂ ਵਾਸਤੇ ਬਹੁਤ ਔਖਾ ਹੋ ਰਿਹਾ। ਇੱਕ ਤਾਂ ਦੂਜੇ ਫਸਲਾਂ ਤਿਆਰ ਖੜੀਆਂ ਨੇ ਤੇ ਦੂਜੇ ਬੰਨੇ ਆਹੋ ਜਿਹੇ ਹਾਲਾਤ ਉਹਨਾਂ ਨੂੰ ਕਿਤੇ ਨਾ ਕਿਤੇ ਬਹੁਤ ਸਤਾਉਂਦੇ ਪਏ ਨੇ, ਕਿਉਂਕਿ ਇੱਕ ਤਾਂ ਉਹਨਾਂ ਨੂੰ ਖੇਤ ਦੇ ਵਿੱਚ ਮਿਹਨਤ ਕਰਨੀ ਪੈਂਦੀ ਹੈ, ਰਾਤ ਨੂੰ ਜਾਗਣਾ ਪੈਂਦਾ ਹੈ ਤੇ ਇੱਥੇ ਵੀ ਪਹਿਰੇਦਾਰੀ ਕਰਨੀ ਪੈਂਦੀ ਹੈ। ਤੇ ਕੁੱਲ ਮਿਲਾ ਕੇ ਸਿਚੁਏਸ਼ਨਾਂ ਕਿਸਾਨ ਭਰਾਵਾਂ ਵਾਸਤੇ ਬਹੁਤ ਹੀ ਔਖੀਆਂ ਬਣੀਆਂ ਹੋਈਆਂ ਨੇ, ਕਿਉਂਕਿ ਇੱਥੇ ਜਿਵੇਂ ਕਿ ਤੁਹਾਡੇ ਨਾਲ ਪਹਿਲਾਂ ਵੀ ਤੁਹਾਡੇ ਨਾਲ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਸੀਗੀਆਂ ਕਿ ਕੁਝ ਜਗ੍ਹਾਵਾਂ ਇੱਦਾਂ ਦੀਆਂ ਵੀ ਨੇ ਜਿੱਥੇ ਜਿਹੜਾ ਪਾਣੀ ਬਿਲਕੁਲ ਕਿਨਾਰਿਆਂ ਦੇ ਨਾਲ ਲੱਗ ਕੇ ਚੱਲ ਰਿਹਾ, ਤੇ ਦੂਜੇ ਬੰਨੇ ਪਾਣੀ ਦੇ ਘਟਣ ਦੀ ਕੋਈ ਉਮੀਦ ਜਾਂ ਆਸਾਰ ਹਜੇ ਦਿਖਦਾ ਨਹੀਂ ਪਿਆ, ਕਿਉਂਕਿ ਪਾਣੀ ਇੱਕ ਜਗ੍ਹਾ ਤੇ ਟਿਕ ਕੇ ਚੱਲ ਰਿਹਾ, ਤੇ ਜਿਸ ਕਰਕੇ ਡਰ ਜ਼ਰੂਰ ਬਰਕਰਾਰ ਹੈ। ਪਰ ਫਿਰ ਵੀ ਮੇਰੇ ਕਿਸਾਨ ਵੀ ਡਟੇ ਹੋਏ ਨੇ, ਮੇਰੇ ਭਰਾ ਡਟੇ ਹੋਏ ਨੇ, ਲਗਾਤਾਰ ਉਹਨਾਂ ਦੀਆਂ ਕੋਸ਼ਿਸ਼ਾਂ ਜਾਰੀ ਨੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਇਲਾਕੇ ਨੂੰ, ਆਪਣੀਆਂ ਫਸਲਾਂ ਨੂੰ ਸੁਰੱਖਿਅਤ ਰੱਖਿਆ ਜਾਵੇ। ਤੇ ਅੱਗੇ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਜ਼ਰੂਰ ਕਰਦੇ ਹਾਂ ਕਿ ਪ੍ਰਮਾਤਮਾ ਇਹਨਾਂ ਦੀ ਇਸ ਮਿਹਨਤ ਨੂੰ ਰੰਗ ਲੈ ਕੇ ਆਵੇ ਤੇ ਕਿਤੇ ਨਾ ਕਿਤੇ ਜਿਹੜਾ ਪਾਣੀ ਦਾ ਪੱਧਰ ਜਲਦੀ ਘਟੇ ਤੇ ਇੱਕ ਸੁੱਖ ਦਾ ਸਾਹ ਜਿਹੜਾ ਸਾਰੇ ਇਲਾਕੇ ਨੂੰ ਤੇ ਕਿਸਾਨ ਭਰਾਵਾਂ ਨੂੰ ਮਿਲੇ। ਤੇ ਫਿਲਹਾਲ ਇਹ ਜਿਹੜੀਆਂ ਤਸਵੀਰਾਂ ਸਾਂਝੀਆਂ ਕਰ ਰਿਹਾ ਸੀਗਾ ਜੀ, ਮੈਂ ਸਾਂਝੀਆਂ ਕਰ ਰਿਹਾ ਸੀਗਾ ਕੜੈਲ ਦੇ ਇਲਾਕੇ ਦੇ ਵਿੱਚੋਂ, ਤੇ ਅੱਗੇ ਦੀ ਜੋ ਵੀ ਜਾਣਕਾਰੀ ਰਹਿੰਦੀ ਹੈ ਉਹ ਮੈਂ ਜ਼ਰੂਰ ਗਰਾਊਂਡ ਲੈਵਲ ਤੇ ਜਾ ਕੇ ਕਿਸਾਨ ਵੀਰਾਂ ਨਾਲ ਗੱਲਬਾਤ ਕਰਕੇ ਤੁਹਾਡੇ ਨਾਲ ਸਾਂਝੀ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗਾ। ਦੇਖੋ ਕਿੰਨੀਆਂ ਸੋਹਣੀਆਂ ਹਰੀਆਂ ਭਰੀਆਂ ਫਸਲਾਂ ਖੜੀਆਂ ਨੇ, ਤੇ ਲਗਭਗ ਇਹ ਸਾਰੇ ਇਲਾਕੇ ਇਦਾਂ ਹੀ ਨੇ। ਜਿਵੇਂ ਕਿ ਆਪਾਂ ਕਿਸਾਨ ਭਰਾ ਜਾਣਦੇ ਹਾਂ ਕਿ ਆਪਣੀਆਂ ਫਸਲਾਂ ਕਿੰਨੀਆਂ ਸੋਹਣੀਆਂ ਤਿਆਰ ਹੋਈਆਂ ਹੋਈਆਂ ਨੇ, ਤੇ ਦੂਜੇ ਬੰਨੇ ਆਹ ਵਾਲੇ ਹਾਲਾਤ, ਤੇ ਕਿਤੇ ਨਾ ਕਿਤੇ ਬਹੁਤ ਵੱਡੀ ਮੁਸੀਬਤ, ਬਹੁਤ ਵੱਡੇ ਡਰ ਦਾ ਮਾਹੌਲ ਜਿਹੜਾ ਇਸ ਟਾਈਮ ਕਿਸਾਨ ਭਰਾਵਾਂ ਦੇ ਅੰਦਰ ਚੱਲ ਰਿਹਾ। ਤੇ ਇਸ ਟਾਈਮ ਹਾਲਾਤ ਇਦਾਂ ਦੇ ਬਣੇ ਨੇ, ਕਰੋ ਜਾਂ ਮਰੋ, ਮਤਲਬ ਕਿ ਜਿੰਨਾ ਬਚਾਅ ਕਰਿਆ ਜਾ ਸਕਦਾ ਹੈ ਓਨਾ ਹੀ ਜ਼ਰੂਰੀ ਹੈ, ਕਿਉਂਕਿ ਫਸਲਾਂ ਬਿਲਕੁਲ ਤਿਆਰ ਨੇ। ਇਸ ਟਾਈਮ ਸਿਚੁਏਸ਼ਨਾਂ ਬਹੁਤ ਹੀ ਕ੍ਰਿਟੀਕਲ ਬਣੀਆਂ ਹੋਈਆਂ ਨੇ ਕਿਸਾਨ ਭਰਾਵਾਂ। ਕਿਤੇ ਜਦੋਂ ਵੀ ਕਿਤੇ ਨਾ ਕਿਤੇ ਖਬਰ ਮਿਲੇ ਕਿ ਯਾਰ ਪਾਣੀ ਘਟ ਗਿਆ, ਕਿਤੇ ਨਾ ਕਿਤੇ ਉਮੀਦ ਜਾਗ ਜੂਗੀ ਹਾਂ ਕਿ ਹੁਣ ਆਪਾਂ ਨੂੰ ਬਹੁਤ ਹੀ ਜਲਦ ਜਿਹੜਾ ਸੁੱਖ ਦਾ ਸਾਹ ਮਿਲਣ ਵਾਲਾ ਹੈ। ਤੇ ਸਾਹਮਣੇ ਉਹ ਰਹਿ ਗਿਆ ਜੀ ਕੜੈਲ ਵਾਲਾ ਪੁਲ, ਤੇ ਇਹ ਤਸਵੀਰਾਂ ਸੀ ਜੋ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਸੀਗਾ। ਅੱਗੇ ਵੀ ਕੋਸ਼ਿਸ਼ ਕਰਦੇ ਹਾਂ ਗਰਾਊਂਡ ਲੈਵਲ ਤੇ ਜਾ ਕੇ ਮੇਰੇ ਕਿਸਾਨ ਵੀਰਾਂ ਨੂੰ ਮਿਲਾਂ ਤੇ ਉਹਨਾਂ ਦੇ ਜਿਹੜੇ ਜੋ ਜੱਦੋ-ਜਹਿਦ ਕਰ ਰਹੇ ਨੇ ਉਹ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂ। ਧੰਨਵਾਦ, ਵੀਡੀਓਜ਼ ਨਾਲ ਜ਼ਰੂਰ ਬਣੇ ਰਹੋ।